ਸਵਾਗਤ ਹੈ ਜੀ। ਅੱਜ ਅਸੀਂ ਦ ਪੇਪਰਸ ਤੇ ਥੋੜੀ ਗੱਲਬਾਤ ਕਰਾਂਗੇ। ਇਹ Welcome to the Blue Space ਦਾ ਹਿੱਸਾ ਨੇ।
ਹਾਂਜੀ।
ਸਾਡੇ ਕੋਲ ਕੁਝ ਨੋਟਸ ਨੇ ਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਵਿੱਚੋਂ ਹੈ ਮੁੱਖ ਗੱਲਾਂ ਕੱਢ ਸਕੀਏ। ਮਤਲਬ ਇਹ ਪੇਪਰ ਹੈ ਕੀ, ਕੀ ਕਹਿੰਦੇ ਨੇ ਤੇ ਇਹਨਾਂ ਦਾ ਮਤਲਬ ਕੀ ਹੈ ਸਾਡੇ ਲਈ।
ਬਿਲਕੁਲ। ਦੇਖੋ, ਇਹ ਕੰਮ ਨਾ ਅਸਲੀਅਤ ਤੇ ਸਾਡੇ ਮਨ ਨੂੰ ਦੇਖਣ ਦਾ ਇੱਕ ਇੱਕ ਵੱਖਰਾ ਜਿਹਾ ਨਜ਼ਰੀਆ ਦਿੰਦਾ ਹੈ।
ਅੱਛਾ।
ਹਾਂ, ਇਸ ਦਾ ਮੁੱਖ ਵਿਚਾਰ ਹੈ ਕੌਜ਼ੇਸ਼ਨ, ਯਾਨੀ ਜੋ ਅਸਲ 'ਚ ਵਾਪਰਦਾ ਹੈ, ਤੇ ਇੰਟਰਪ੍ਰੀਟੇਸ਼ਨ, ਯਾਨੀ ਅਸੀਂ ਉਸ ਨੂੰ ਸਮਝਦੇ ਕਿਵੇਂ ਹਾਂ। ਇਹਨਾਂ 'ਚ ਫਰਕ ਕਰਨਾ।
ਹੂੰ ਇਹ ਗੱਲ ਤਾਂ ਸੋਚਣ ਵਾਲੀ ਹੈ। ਅੱਜ ਕੱਲ੍ਹ ਇੰਨੀ ਜਾਣਕਾਰੀ ਹੈ, ਪਰ ਫਿਰ ਵੀ ਲੋਕੀ ਉਲਝੇ ਹੋਏ ਨੇ।
ਹਾਂਜੀ, ਕਾਫੀ।
ਸ਼ਾਇਦ ਇਹ ਪੇਪਰ ਕੁਝ ਸਮਝਾ ਸਕਣ। ਚਲੋ ਦੇਖਦੇ ਹਾਂ। ਪਹਿਲੇ ਪਹਿਲਾ ਆਈਡੀਆ ਹੈ ਮਨ ਦੇ ਸਿਧਾਂਤ ਬਾਰੇ, ਰੈੱਡ ਸਪੇਸ ਤੇ ਬਲੂ ਸਪੇਸ।
ਹਾਂ।
ਰੈੱਡ ਸਪੇਸ ਮਤਲਬ ਸਾਡੀ ਅੰਦਰ ਦੀ ਦੁਨੀਆ, ਸੋਚਾਂ, ਯਾਦਾਂ, ਜੋ ਵੀ ਮਨ ਘੜਦਾ ਹੈ। ਤੇ ਬਲੂ ਸਪੇਸ ਉਹ ਸਾਂਝੀ ਅਸਲੀਅਤ, ਜਿੱਥੇ ਅਸੀਂ, ਕੀ ਕਹਿੰਦੇ ਨੇ, ਇੰਟਰੈਕਟ ਕਰਦੇ ਹਾਂ।
ਬਿਲਕੁਲ।
ਇਹ ਪਲੈਟੋ ਦੀ ਗੁਫਾ ਜਾਂ ਮੈਟ੍ਰਿਕਸ ਵਰਗੀਆਂ ਚੀਜ਼ਾਂ ਤੋਂ ਕਿਵੇਂ ਵੱਖਰਾ ਹੈ? ਉਹ ਵੀ ਤਾਂ ਕੁਝ ਇਹੋ ਜਿਹਾ ਕਹਿੰਦੇ ਸੀ।
ਹਾਂ, ਦੇਖੋ, ਇੱਥੇ ਨਾ ਇੱਕ ਬਹੁਤ ਦਿਲਚਸਪ ਗੱਲ ਹੈ। ਪੁਰਾਣੇ ਰੂਪਕ ਉਹ ਇੱਕ ਸਾਂਝੇ ਭਰਮ ਦੀ ਗੱਲ ਕਰਦੇ ਸੀ, ਹੈ ਨਾ, ਜਿੱਥੋਂ ਸਭ ਨੇ ਬਾਹਰ ਨਿਕਲਣਾ ਹੁੰਦਾ ਸੀ।
ਹਾਂਜੀ।
ਪਰ ਇਹ ਪੇਪਰ ਕਹਿੰਦੇ ਨੇ ਕਿ ਹਰ ਮਨ ਆਪਣੀ ਬਿਲਕੁਲ ਵੱਖਰੀ, ਯੂਨੀਕ ਰੈੱਡ ਸਪੇਸ ਬਣਾਉਂਦਾ ਹੈ।
ਅੱਛਾ, ਮਤਲਬ ਮੇਰੀ ਰੈੱਡ ਸਪੇਸ ਤੁਹਾਡੀ ਨਾਲੋਂ ਵੱਖਰੀ?
ਬਿਲਕੁਲ ਵੱਖਰੀ। ਅਸੀਂ ਸਿੱਧੇ ਤੌਰ ਤੇ ਇੱਕ ਦੂਜੇ ਦੀ ਅੰਦਰੂਨੀ ਦੁਨੀਆ, ਮਤਲਬ ਰੈੱਡ ਸਪੇਸ ਸ਼ੇਅਰ ਨਹੀਂ ਕਰ ਸਕਦੇ। ਅਸੀਂ ਸਿਰਫ ਬਲੂ ਸਪੇਸ ਵਿੱਚ ਮਿਲਦੇ ਹਾਂ, ਆਪਣੇ ਕੰਮਾਂ ਰਾਹੀਂ।
ਓਕੇ।
ਇਸ ਰਿਸ਼ਤੇ ਨੂੰ ਇਹ ਆਰਥੋਗੋਨੈਲਿਟੀ ਕਹਿੰਦੇ ਨੇ, ਜਿਵੇਂ ਦੋ ਲਾਈਨਾਂ ਇੱਕ ਦੂਜੇ ਨੂੰ ਨੱਬੇ ਡਿਗਰੀ ਤੇ ਕੱਟਦੀਆਂ ਨੇ, ਜੁੜੀਆਂ ਹੋਈਆਂ ਪਰ ਵੱਖਰੇ ਤਲ ਤੇ।
ਵਾਹ, ਇਹ ਤਾਂ ਸੱਚੀ ਵੱਖਰੀ ਗੱਲ ਹੈ। ਪਰ ਜੇ ਸਭ ਦੀ ਰੈੱਡ ਸਪੇਸ ਵੱਖਰੀ ਹੈ, ਤਾਂ ਫਿਰ ਮਨ ਸਿੱਖਦਾ ਕਿਵੇਂ ਹੈ? ਕੁਝ ਸਾਂਝਾ ਕਿਵੇਂ ਬਣਦਾ ਹੈ? ਅਗਲਾ ਭਾਗ ਸ਼ਾਇਦ ਇਸੇ ਬਾਰੇ ਹੈ।
ਹਾਂਜੀ, ਬਿਲਕੁਲ। ਅਗਲਾ ਭਾਗ ਇਸੇ ਤੇ ਹੈ ਕਿ ਸਾਡਾ ਅੰਦਰੂਨੀ ਮਾਡਲ, ਯਾਨੀ ਰੈੱਡ ਸਪੇਸ, ਬਣਦਾ ਕਿਵੇਂ ਹੈ।
ਤੇ ਉਹ ਕਿਵੇਂ?
ਇਹ ਕਹਿੰਦੇ ਨੇ ਕਿ ਮਨ ਵਿਰੋਧਾਭਾਸਾਂ, ਯਾਨੀ ਪੈਰਾਡੌਕਸ ਤੋਂ ਸਿੱਖਦਾ ਹੈ।
ਪੈਰਾਡੌਕਸ, ਜਿਵੇਂ ਉਹ ਮੁਰਗੀ ਪਹਿਲਾਂ ਜਾਂ ਅੰਡਾ, ਜਾਂ ਉਹ ਥੀਸਿਸ ਦੇ ਜਹਾਜ਼ ਵਾਲੀ ਗੱਲ?
ਹਾਂ, ਬਿਲਕੁਲ ਉਹੀ। ਇਹ ਕਹਿੰਦੇ ਨੇ ਕਿ ਇਹ ਵਿਰੋਧਾਭਾਸ ਅਸਲੀਅਤ ਦੀਆਂ ਕਮੀਆਂ ਨਹੀਂ, ਸਗੋਂ ਸਾਡੀ ਸਮਝ ਦੀਆਂ ਹੱਦਾਂ ਨੇ।
ਅੱਛਾ, ਜਿਵੇਂ?
ਸਮਝੋ, ਜਿਵੇਂ ਤੁਸੀਂ ਸੋਚਦੇ ਹੋ ਕਿ ਸਾਰੇ ਪੰਛੀ ਉੱਡਦੇ ਨੇ, ਫਿਰ ਤੁਸੀਂ ਪੈਂਗੁਇਨ ਦੇਖ ਲੈਂਦੇ ਹੋ।
ਹਾਂ, ਉਹ ਨਹੀਂ ਉੱਡਦਾ।
ਹਾਂ, ਇਹ ਤੁਹਾਡੇ ਮਾਡਲ ਲਈ ਇੱਕ ਵਿਰੋਧਾਭਾਸ ਹੋ ਗਿਆ। ਤੁਹਾਡੀ ਉਮੀਦ ਤੇ ਤੁਹਾਡਾ ਅਨੁਭਵ ਮਿਲ ਨਹੀਂ ਰਹੇ। ਇਹ ਟਕਰਾਅ ਤੁਹਾਨੂੰ ਮਜਬੂਰ ਕਰਦਾ ਹੈ ਕਿ ਪੰਛੀ ਦੀ ਆਪਣੀ ਸਮਝ ਨੂੰ ਥੋੜਾ ਬਦਲੋ।
ਓਕੇ ਓਕੇ ਮਤਲਬ ਉਮੀਦ ਤੇ ਅਸਲੀਅਤ ਦੇ ਫਰਕ ਤੋਂ ਸਿੱਖਦੇ ਹਾਂ।
ਬਿਲਕੁਲ।
ਅਸੀਂ ਹਮੇਸ਼ਾ ਐਸੇ ਤਰ੍ਹਾਂ ਸਿੱਖਦੇ ਹਾਂ।
ਠੀਕ ਹੈ, ਜੇ ਮਨ ਐਵੇਂ ਸਿੱਖਦਾ ਹੈ ਤਾਂ ਇਸ ਦਾ ਅਸਰ ਸਾਡੇ ਵਿਵਹਾਰ ਤੇ ਕਿਵੇਂ ਪੈਂਦਾ? ਮਤਲਬ ਸਾਡੀਆਂ ਇਹ ਨਿੱਜੀ ਵਿਆਖਿਆਵਾਂ, ਰੈੱਡ ਸਪੇਸ, ਸਾਡੇ ਕੰਮਾਂ ਨੂੰ ਕਿਵੇਂ ਚਲਾਉਂਦੀਆਂ ਨੇ? ਇਹੀ ਤੀਜਾ ਭਾਗ ਹੈ ਸ਼ਾਇਦ।
ਹਾਂਜੀ, ਇਹ ਬਹੁਤ ਜ਼ਰੂਰੀ ਨੁਕਤਾ ਹੈ। ਸਾਡੀਆਂ ਵਿਆਖਿਆਵਾਂ ਸਾਡੇ ਕੰਮਾਂ ਨੂੰ ਜਨਮ ਦਿੰਦੀਆਂ ਨੇ ਤੇ ਉਹ ਕੰਮ ਫਿਰ ਦੂਜਿਆਂ ਵਿੱਚ ਪ੍ਰਤੀਕਿਰਿਆ ਪੈਦਾ ਕਰਦੇ ਨੇ। ਇਸ ਨਾਲ ਨਾ ਕਈ ਵਾਰ ਚੱਕਰ ਜਿਹੇ ਬਣ ਜਾਂਦੇ ਨੇ, ਲੂਪਸ।
ਅੱਛਾ, ਜਿਵੇਂ ਕੋਈ ਉਦਾਹਰਣ?
ਹਾਂ, ਜਿਵੇਂ ਕੋਈ ਸੋਚਦਾ ਹੈ, ਮੈਨੂੰ ਕੋਈ ਪਸੰਦ ਨਹੀਂ ਕਰਦਾ। ਇਹ ਉਸ ਦੀ ਰੈੱਡ ਸਪੇਸ ਦੀ ਵਿਆਖਿਆ ਹੈ।
ਹੂੰ।
ਇਸ ਕਰਕੇ ਉਹ ਸ਼ਾਇਦ ਲੋਕਾਂ ਤੋਂ ਦੂਰ ਰਹਿੰਦਾ ਹੈ। ਇਹ ਉਸ ਦਾ ਬਲੂ ਸਪੇਸ ਦਾ ਵਿਵਹਾਰ ਹੋ ਗਿਆ।
ਠੀਕ।
ਨਤੀਜਾ, ਲੋਕ ਸੱਚਮੁੱਚ ਉਸ ਤੋਂ ਥੋੜਾ ਪਰਾਂ ਹੋ ਜਾਂਦੇ ਨੇ ਤੇ ਉਸ ਦੀ ਪਹਿਲੀ ਸੋਚ ਹੋਰ ਪੱਕੀ ਹੋ ਜਾਂਦੀ ਹੈ। ਦੇਖਿਆ, ਚੱਕਰ ਬਣ ਗਿਆ?
ਹਾਂ, ਇਹ ਤਾਂ ਹੈਗਾ। ਤੇ ਉਹ ਕੀੜੀ ਵਾਲੀ ਉਦਾਹਰਣ, ਐਂਟ ਬ੍ਰਿਜ?
ਹਾਂ, ਉਹ ਵੀ ਬਹੁਤ ਵਧੀਆ ਹੈ। ਉਹ ਦੱਸਦੀ ਹੈ ਕਿ ਕਿਵੇਂ ਕੀੜੀਆਂ ਬਸ ਸਾਧਾਰਨ ਜਿਹੇ ਨਿਯਮਾਂ ਤੇ ਚੱਲਦੀਆਂ ਨੇ, ਇੱਕ ਦੂਜੇ ਦਾ ਪਿੱਛਾ ਕਰਨਾ, ਤੇ ਉਸ ਨਾਲ ਆਪਣੇ ਆਪ ਇੱਕ ਵੱਡਾ ਗੁੰਝਲਦਾਰ ਢਾਂਚਾ, ਜਿਵੇਂ ਪੁਲ, ਬਣ ਜਾਂਦਾ ਹੈ, ਬਿਨਾਂ ਕਿਸੇ ਦੇ ਪਲਾਨ ਕੀਤੇ।
ਮਤਲਬ ਛੋਟੇ ਨਿਯਮਾਂ ਤੋਂ ਵੱਡੀਆਂ ਚੀਜ਼ਾਂ ਉੱਭਰ ਸਕਦੀਆਂ ਨੇ।
ਬਿਲਕੁਲ। ਇਸ ਨੂੰ ਇਮਰਜੈਂਸ ਕਹਿੰਦੇ ਨੇ। ਤੇ ਜੇ ਵੱਡੀ ਤਸਵੀਰ ਦੇਖੀਏ ਤਾਂ ਸਾਡੇ ਸਮਾਜਿਕ ਸਿਸਟਮ ਵੀ ਕੁਝ ਇਸੇ ਤਰ੍ਹਾਂ ਕੰਮ ਕਰਦੇ ਨੇ। ਨਿੱਜੀ ਲੂਪਸ ਮਿਲ ਕੇ ਵੱਡੇ ਪੈਟਰਨ ਬਣਾਉਂਦੇ ਨੇ।
ਪਰ ਇਹ ਸਿਰਫ ਅੰਦਰੂਨੀ ਲੂਪਸ ਦੀ ਖੇਡ ਹੈ ਜਾਂ ਬਾਹਰੀ ਘਟਨਾਵਾਂ ਦਾ ਵੀ ਅਸਰ ਹੁੰਦਾ ਹੈ?
ਨਹੀਂ ਨਹੀਂ, ਬਾਹਰੀ ਘਟਨਾਵਾਂ ਯਾਨੀ ਬਲੂ ਸਪੇਸ ਦਾ ਬਿਲਕੁਲ ਅਸਰ ਹੁੰਦਾ ਹੈ, ਪਰ ਅਸੀਂ ਉਹਨਾਂ ਤੇ ਰਿਐਕਟ ਕਿਵੇਂ ਕਰਦੇ ਹਾਂ, ਉਹ ਫਿਰ ਸਾਡੀਆਂ ਸਾਂਝੀਆਂ ਵਿਆਖਿਆਵਾਂ, ਰੈੱਡ ਸਪੇਸ ਤੇ ਆ ਜਾਂਦਾ ਹੈ। ਕਈ ਵਾਰ ਜੋ ਸਾਨੂੰ ਸਮਾਜਿਕ ਤਣਾਅ ਲੱਗਦਾ ਹੈ, ਉਹ ਅਸਲ 'ਚ ਇੱਕ ਨਵੀਂ ਚੀਜ਼ ਦੇ ਉੱਭਰਨ ਦੀ ਸ਼ੁਰੂਆਤ ਹੁੰਦੀ ਹੈ।
ਸਮਝ ਗਿਆ। ਅੱਗੇ ਚੌਥਾ ਭਾਗ ਹੈ ਕੁਦਰਤੀ ਅਸਲੀਅਤ ਫਰੇਮਵਰਕ। ਇਹ ਥੋੜਾ ਹੋਰ ਗੁੰਝਲਦਾਰ ਲੱਗਦਾ ਹੈ। ਜਨਰਲ ਸਿਲੈਕਸ਼ਨ।
ਹਾਂ, ਥੋੜਾ ਹੈਗਾ। ਜਨਰਲ ਸਿਲੈਕਸ਼ਨ ਡਾਰਵਿਨ ਦੀ ਨੈਚੁਰਲ ਸਿਲੈਕਸ਼ਨ ਤੋਂ ਵੀ ਅ, ਵੱਡਾ ਵਿਚਾਰ ਹੈ।
ਅੱਛਾ।
ਇਹ ਕਹਿੰਦਾ ਹੈ ਕਿ ਕੋਈ ਵੀ ਸਿਸਟਮ, ਭਾਵੇਂ ਵਿਚਾਰ ਹੋਣ, ਤਕਨੀਕ ਹੋਵੇ ਜਾਂ ਸਮਾਜ, ਜੇ ਉਹ ਆਪਣੀ ਨਕਲ ਬਣਾ ਸਕਦਾ ਹੈ ਤੇ ਉਸ ਵਿੱਚ ਬਦਲਾਅ ਆ ਸਕਦਾ ਹੈ, ਤਾਂ ਉਹ ਸਮੇਂ ਨਾਲ ਆਪਣੇ ਆਪ ਨੂੰ ਹਾਲਾਤ ਮੁਤਾਬਿਕ ਢਾਲ ਲਵੇਗਾ ਤੇ ਹੋਰ ਗੁੰਝਲਦਾਰ ਬਣ ਜਾਵੇਗਾ।
ਓਕੇ, ਤੇ ਇਹ ਇਨਕੋਹਰੈਂਸ ਕੀ ਚੀਜ਼ ਹੈ?
ਇਨਕੋਹਰੈਂਸ ਮਤਲਬ ਅੰਦਰੂਨੀ ਅਸੰਗਤਤਾ ਜਾਂ ਟਕਰਾਓ। ਪੇਪਰ ਕਹਿੰਦੇ ਨੇ ਕਿ ਸਿਸਟਮ ਅੱਗੇ ਵੱਧਦੇ ਹੀ ਉਦੋਂ ਨੇ ਜਦੋਂ ਉਹ ਇਹਨਾਂ ਅੰਦਰੂਨੀ ਅਸੰਗਤਤਾਵਾਂ ਨੂੰ ਹੱਲ ਕਰਦੇ ਨੇ। ਉਹ ਤਾਂ ਪਿਆਰ, ਕਲਾ, ਕਾਢ, ਇਹਨਾਂ ਸਭ ਨੂੰ ਵੀ ਇਨਕੋਹਰੈਂਸ ਦੀਆਂ ਉਦਾਹਰਨਾਂ ਮੰਨਦੇ ਨੇ।
ਵਾਹ, ਪਿਆਰ ਵੀ?
ਹਾਂਜੀ, ਸ਼ਾਇਦ ਇਸ ਲਈ ਕਿ ਇਹ ਦੋ ਵੱਖਰੀਆਂ ਦੁਨੀਆਵਾਂ, ਰੈੱਡ ਸਪੇਸ ਨੂੰ ਜੋੜਨ ਦੀ ਕੋਸ਼ਿਸ਼ ਕਰਦਾ ਹੈ।
ਠੀਕ ਹੈ। ਇਸ ਸਭ ਦੀ ਅਮਲੀ ਮਹੱਤਤਾ ਕੀ ਹੈ ਫਿਰ?
ਦੇਖੋ, ਮੁੱਖ ਗੱਲ ਇਹ ਹੈ ਕਿ ਇਹ ਸਾਨੂੰ ਕਿਉਂ ਦੀ ਬਜਾਏ ਕਿਵੇਂ ਤੇ ਧਿਆਨ ਦੇਣ ਲਈ ਕਹਿੰਦਾ ਹੈ।
ਕੋਈ ਚੀਜ਼ ਕਿਉਂ ਹੋਈ, ਇਹ ਪੁੱਛਣ ਦੀ ਬਜਾਏ ਇਹ ਸਮਝਣਾ ਕਿ ਉਹ ਹੋ ਕਿਵੇਂ ਸਕੀ, ਕਿਹੜੀ ਅਸੰਗਤਤਾ ਹੱਲ ਹੋਈ ਜਿਸ ਨਾਲ ਤਬਦੀਲੀ ਆਈ।
ਹੂੰ ਇਹ ਇੱਕ ਜ਼ਰੂਰੀ ਸਵਾਲ ਉਠਾਉਂਦਾ ਹੈ ਫਿਰ ਕਿ ਅਸੀਂ ਅਸਲੀਅਤ ਨਾਲ ਜ਼ਿਆਦਾ ਵਧੀਆ ਤਰੀਕੇ ਨਾਲ ਕਿਵੇਂ ਜੁੜ ਸਕਦੇ ਹਾਂ, ਸਿਰਫ ਆਪਣੀ ਕਹਾਣੀ 'ਚ ਫਸੇ ਰਹਿਣ ਦੀ ਬਜਾਏ।
ਬਿਲਕੁਲ।
ਤਾਂ ਕੁੱਲ ਮਿਲਾ ਕੇ ਇਹ ਪੇਪਰ ਸਾਨੂੰ ਇੱਕ ਨਵਾਂ ਨਜ਼ਰੀਆ ਦਿੰਦੇ ਨੇ ਆਪਣੇ ਮਨ ਨੂੰ ਤੇ ਦੁਨੀਆ ਨਾਲ ਆਪਣੇ ਰਿਸ਼ਤੇ ਨੂੰ ਸਮਝਣ ਲਈ।
ਹਾਂਜੀ।
ਯਾਦ ਰੱਖਣ ਵਾਲੀ ਗੱਲ, ਰੈੱਡ ਸਪੇਸ ਸਾਡੀ ਵਿਆਖਿਆ ਹੈ, ਬਲੂ ਸਪੇਸ ਸਾਡੀ ਪਰਸਪਰ ਕਿਰਿਆ ਹੈ।
ਤੇ ਸ਼ਾਇਦ ਸਭ ਤੋਂ ਕ੍ਰਾਂਤੀਕਾਰੀ ਗੱਲ ਇਹ ਹੀ ਹੈ, ਕਾਰਨ ਕਾਰਜ ਜੋ ਵਾਪਰਦਾ ਹੈ ਨੂੰ ਵਿਆਖਿਆ ਜੋ ਅਸੀਂ ਸਮਝਦੇ ਹਾਂ ਤੋਂ ਬਿਲਕੁਲ ਵੱਖਰਾ ਕਰਨਾ।
ਹਾਂ।
ਅਤੇ ਇਹ ਮੰਨਣਾ ਕਿ ਅਸੀਂ ਸਾਰੇ ਆਪਣੀਆਂ ਨਿੱਜੀ ਸਮਾਨਾਂਤਰ ਅਸਲੀਅਤਾਂ ਵਿੱਚ ਜੀ ਰਹੇ ਹਾਂ। ਜੇ ਅਸੀਂ ਇਹ ਸਵੀਕਾਰ ਕਰ ਲਈਏ ਤਾਂ ਸ਼ਾਇਦ ਸਾਡੇ ਆਪਸੀ ਰਿਸ਼ਤੇ, ਸਾਡੇ ਝਗੜੇ, ਸਭ ਕੁਝ ਬਦਲ ਸਕਦਾ ਹੈ।
ਬਿਲਕੁਲ। ਤਾਂ ਫਿਰ ਇਹ ਪੜ੍ਹਨਾ ਕਿਸ ਨੂੰ ਚਾਹੀਦਾ ਹੈ?
ਮੇਰੇ ਖਿਆਲ 'ਚ ਇਹ ਉਹਨਾਂ ਲਈ ਹੈ ਜੋ ਸਤਹੀ ਜਵਾਬਾਂ ਤੋਂ ਅੱਗੇ ਜਾਣਾ ਚਾਹੁੰਦੇ ਨੇ, ਜੋ ਬਿਨਾਂ ਜਾਣਕਾਰੀ ਦੇ ਬੋਝ ਹੇਠ ਦੱਬੇ ਕੁਝ ਨਵਾਂ ਸਮਝਣਾ ਚਾਹੁੰਦੇ ਨੇ, ਉਹ ਆਹਾ ਵਾਲੇ ਪਲ ਲੱਭ ਰਹੇ ਨੇ।
ਹੂੰ ਜਾਂ ਦਸ ਜਿਹੜੇ ਬਹੁਤ ਉਤਸੁਕ ਨੇ ਕਿ ਇਹ ਸਭ ਚੱਲਦਾ ਕਿਵੇਂ ਹੈ।
ਹਾਂਜੀ, ਤੇ ਇਹ ਯਾਦ ਰੱਖਣਾ ਕਿ ਅਸੀਂ ਤਾਂ ਬਸ ਉੱਪਰ ਉੱਪਰੋਂ ਗੱਲ ਕੀਤੀ ਹੈ, ਇਹਨਾਂ ਪੇਪਰਾਂ ਵਿੱਚ ਹੋਰ ਬਹੁਤ ਕੁਝ ਹੈ।
ਸਹੀ ਗੱਲ ਹੈ।
ਜੇ ਇਹ ਗੱਲਾਂ ਦਿਲਚਸਪ ਲੱਗੀਆਂ ਤਾਂ ਪੂਰੀ ਕਿਤਾਬ Welcome to the Blue Space ਉਹਨਾਂ ਦੀ ਵੈਬਸਾਈਟ ਤੇ ਮੁਫਤ ਮਿਲ ਜਾਂਦੀ ਹੈ।
ਅੱਛਾ, ਮੁਫਤ? ਫਿਰ ਤਾਂ ਦੇਖਣੀ ਬਣਦੀ ਹੈ।
ਹਾਂ, ਬਿਲਕੁਲ।
ਹਾਂ, ਤਾਂ ਫਿਰ ਜੇ ਤੁਸੀਂ ਹੋਰ ਡੂੰਘਾਈ ਵਿੱਚ ਜਾਣਾ ਚਾਹੁੰਦੇ ਹੋ ਤਾਂ W W W dot welcome to the blue space dot com ਤੇ ਜਾਓ।
ਹਾਂਜੀ।
ਤੇ ਸ਼ਾਇਦ ਅਗਲੀ ਵਾਰ ਸੋਚਣ ਵਾਲੀ ਗੱਲ ਇਹ ਹੋਵੇ ਕਿ ਜੇ ਅਸੀਂ ਸਭ ਆਪਣੀ ਆਪਣੀ ਰੈੱਡ ਸਪੇਸ ਵਿੱਚ ਹਾਂ, ਤਾਂ ਫਿਰ ਅਸੀਂ ਸਾਂਝੀ ਸਮਝ, ਸਾਂਝੀ ਜ਼ਮੀਨ ਲੱਭਦੇ ਕਿਵੇਂ ਹਾਂ? ਇਸ ਬਾਰੇ ਸੋਚਦੇ ਰਹੋ।